ਹਾਂਜੀ, Bhagwant mann ਜੀ, ਸਤਿ ਸ਼੍ਰੀ ਅਕਾਲ। ਸੋ ਅੱਜ ਤੱਕ ਮੈਂ ਕੋਈ ਸਪੈਸ਼ਲ ਐਸੀ ਵੀਡੀਓ ਨਹੀਂ ਬਣਾਈ ਜਿਹਦੇ ਵਿੱਚ ਮੈਂ ਤੁਹਾਡਾ ਕੋਈ ਜ਼ਿਕਰ ਕਰਾਂ, ਪਰ ਅੱਜ ਇਹ ਵੀਡੀਓ ਬਣਾਈ ਤੁਹਾਡੇ ਵਾਸਤੇ ਆ ਔਰ ਜਿਹਦੇ ਵਿੱਚ ਤੁਹਾਡਾ ਜ਼ਿਕਰ ਕਰਨਾ ਬਣਦਾ ਹੈ। ਪਹਿਲੇ ਅਸੀਂ ਤੁਹਾਨੂੰ ਰਿਸਪੈਕਟ ਕਰਦੇ ਸੀ ਕਿ ਤੁਸੀਂ ਸਾਡੇ ਮੌਜੂਦਾ punjab ਦੇ ਚੀਫ ਮਿਨਿਸਟਰ ਹੋ, ਸੀਐਮ ਸਾਹਿਬ ਹੋ, ਸੋ ਰਿਸਪੈਕਟ ਬਣਦੀ ਹੈ ਜੇ ਕੋਈ ਵੀ ਸੀਐਮ ਦੇ ਅਹੁਦੇ ਤੇ ਹੋਵੇ, ਬਹੁਤ ਵੱਡਾ ਇੱਕ ਅਹੁਦਾ ਹੁੰਦਾ, ਬਹੁਤ ਜ਼ਿੰਮੇਵਾਰੀ ਵਾਲਾ। ਪਰ ਹੁਣ ਜਿੰਨੇ ਕੁ ਪੰਜਾਬੀਆਂ ਟੀਮ ਮੇਰੇ ਨਾਲ ਜੁੜੀ ਹੋਈ ਹੈ, ਅਸੀਂ ਤੁਹਾਡੇ ਬਾਰੇ ਅਕਸਰ ਗੱਲ ਕਰਦੇ ਹਾਂ। ਹੁਣ ਅਸੀਂ ਤੁਹਾਡੀ ਰਿਸਪੈਕਟ ਨਹੀਂ ਕਰਦੇ, ਹੁਣ ਅਸੀਂ ਬੇਪਨਾਹ ਦਿਲੋਂ ਮੁਹੱਬਤ ਕਰਨ ਲੱਗ ਗਏ ਹਾਂ ਤੁਹਾਨੂੰ ਕਿ ਜਿਹੜਾ ਮੁੱਦਾ ਤੁਸੀਂ punjab 'ਚ 328 ਸਰੂਪਾਂ ਦਾ ਚੱਕਿਆ ਨਾ, ਵੀ ਉਹ ਕਿੱਥੇ ਮਿਸਿੰਗ ਹੋ ਗਏ, ਕਿੱਥੇ ਚਲੇ ਗਏ। ਮਾਨ ਸਾਹਿਬ, ਜੇ ਤੁਸੀਂ ਇਹ ਪ੍ਰੋਬਲਮ ਸੋਲਵ ਕਰਤੀ, ਉਹ ਮੁਜਰਮ ਨੂੰ ਸਜ਼ਾ ਦਵਾਈ, ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਇਹ punjab ਦੇ ਇਤਿਹਾਸ ਦੇ ਵਿੱਚ ਤੁਸੀਂ ਇੱਕ ਗੋਲਡਨ ਅੱਖਰਾਂ ਨਾਲ ਆਪਣਾ ਇੱਕ ਉਹ ਨਾਮ ਲਿਖਾਓਗੇ ਜੋ ਤੁਹਾਨੂੰ ਸਦੀਆਂ ਤੱਕ ਇਤਿਹਾਸ 'ਚ ਬੱਚੇ ਯਾਦ ਰੱਖਣਗੇ ਕਿ ਇੱਕ Bhagwant mann ਹੁੰਦਾ ਸੀ। ਕਿਉਂਕਿ ਅੱਜ ਤੱਕ ਕਿਸੇ ਨੇ ਕਦੇ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਔਰ ਸਾਡੇ ਆਪਣੇ ਹੀ ਸਿੱਖ ਨੇ ਇਹ ਘਪਲਾ ਕਰਨ ਵਾਲੇ, ਕੋਈ ਬਾਹਰਲੀ ਪਾਰਟੀਆਂ ਨਹੀਂ ਹੈ। ਸਾਡੇ ਆਪਣੇ ਸਿੱਖ ਹੀ ਡਰੱਗ ਵੇਚਦੇ ਆ punjab 'ਚ, ਸਾਡੇ ਆਪਣੇ ਸਿੱਖ ਹੀ punjab ਦੇ ਬੱਚਿਆਂ ਨੂੰ, ਆਪਣੇ ਹੀ ਬੱਚਿਆਂ ਨੂੰ ਮਾਰ ਰਹੇ ਨੇ, ਆਪਣੇ punjab ਦਾ ਘਪਲਾ ਕਰ ਰਹੇ ਆ। ਕਿਉਂਕਿ ਸਾਡੀ ਸਿੱਖ ਕੌਮ ਦੇ ਵਿੱਚ ਇਹੀ ਸਭ ਤੋਂ ਵੱਡੀ ਇੱਕ ਪ੍ਰੋਬਲਮ ਆ ਕਿ ਯੂਨਿਟੀ ਨਹੀਂ ਹੈ। ਸਾਡੀ ਕੌਮ ਵਿੱਚ ਲਾਲਚ ਬਹੁਤ ਜ਼ਿਆਦਾ ਕੁੱਟ-ਕੁੱਟ ਕੇ ਭਰਿਆ, ਕਿਸੇ ਦੇ ਵੀ ਹਿੱਕ ਤੇ ਚੜ੍ਹ ਕੇ, ਮੋਢੇ ਤੇ ਚੜ੍ਹ ਕੇ ਇਹ ਲੋਕ ਬੇਈਮਾਨੀ ਕਰ ਜਾਂਦੇ ਆ। ਇਹਨਾਂ ਦਾ ਜ਼ਮੀਰ ਬਹੁਤ ਵਿਕਾਊ ਆ। ਕੈਨੇਡਾ ਵਿੱਚ ਵੀ ਇਹੀ ਹੋ ਰਿਹਾ, ਜਿੰਨੇ ਪੰਜਾਬੀਆਂ ਦੇ ਰੈਸਟੋਰੈਂਟ ਆ, ਬੱਚਿਆਂ ਨੂੰ 2-3 ਦਿਨ ਜੀ ਟਰਾਇਲ ਦੇ ਦਿਓ, ਬੁਲਾ ਕੇ ਹਫ਼ਤਾ ਹਫ਼ਤਾ ਫ੍ਰੀ 'ਚ ਕੰਮ ਕਰਾ ਕੇ ਬਾਅਦ 'ਚ ਕਹਿਣਗੇ ਸਾਨੂੰ ਪਸੰਦ ਨਹੀਂ ਆਇਆ, ਔਰ ਉਹਨਾਂ ਨੂੰ ਹਫ਼ਤੇ ਦੇ ਪੈਸੇ ਵੀ ਨਹੀਂ ਦੇਣੇ, ਜੋ ਕਿ ਗੋਰੇ ਆਏ ਨਹੀਂ ਕਰਦੇ ਆ। ਗੋਰੇ ਤੁਹਾਨੂੰ ਕੋਈ ਟ੍ਰੇਨਿੰਗ ਵੀ ਦੇਣਗੇ, ਉਹਦਾ ਵੀ ਪੈਸੇ ਇੱਥੇ ਪੇਡ ਆ, ਕਿਉਂਕਿ ਉਹਨਾਂ ਨੇ ਤੁਹਾਡਾ ਟਾਈਮ ਲਿੱਤਾ ਹੈ। ਇੱਥੇ ਵੀ ਪੰਜਾਬੀ ਪੰਜਾਬੀ ਨੂੰ ਹੀ ਵੱਢਣ ਲੱਗਿਆ ਹੋਇਆ, ਨੋ ਡਾਊਟ। ਸੋ ਮਾਨ ਸਾਹਿਬ ਜੀ, ਮੇਰੀ ਰਿਕੁਐਸਟ ਇਹੀ ਆ, ਮੇਰੀ ਔਰ ਮੇਰੇ ਸਾਰੇ ਉਹ ਭੈਣ ਭਰਾ ਜੋ ਮੇਰੀ ਟੀਮ 'ਚ ਨੇ, ਕਿ 328 ਸਰੂਪਾਂ ਵਾਲੀ ਜਿਹੜੀ ਗੱਲ ਹੈ ਦੱਬਣੀ ਨਹੀਂ ਚਾਹੀਦੀ। ਔਰ ਦੂਜੀ ਗੱਲ, ਜਿਹੜੇ ਹਰਿਮੰਦਰ ਸਾਹਿਬ 'ਚ ਅਕਾਲ ਤਖਤ ਦੇ ਉੱਪਰ ਕਬਜ਼ਾ ਕਰਕੇ ਬੈਠੇ ਗੁੰਡੇ ਬਦਮਾਸ਼, ਇਹਨਾਂ ਨੂੰ ਵੀ ਇੱਥੋਂ ਕੱਢ ਕੇ ਇਲੈਕਸ਼ਨ ਕਰਾਏ ਜਾਣ ਤੇ ਨਵੀਂ ਕਮੇਟੀ ਬਿਠਾਈ ਜਾਵੇ, ਕਿਉਂਕਿ ਬਹੁਤ ਜ਼ਿਆਦਾ ਘਪਲਾ ਹੋ ਗਿਆ। ਸੈਕਿੰਡ ਥਿੰਗ, ਇੱਕ ਲੇਡੀ ਦੀ ਵੀਡੀਓ ਵੇਖੀ ਹੈ, ਨਾਮ ਨਹੀਂ ਉਹਦੇ ਵਿੱਚ ਉਹਦਾ ਆਇਆ, ਉਹਨੇ ਦੱਸਿਆ ਕਿ ਕਿਵੇਂ ਉਹਦੇ ਘਰ ਤੇ ਜੋ ਉਹਨੇ ਇੱਕ ਸੰਸਥਾ ਖੋਲ੍ਹੀ ਸੀ, ਕਿਵੇਂ ਕੁਲਦੀਪ ਸਿੰਘ ਗੜਗੱਜ ਨੇ ਉੱਤੇ ਕਬਜ਼ਾ ਕੀਤਾ। ਉਹ ਲੇਡੀ ਕਹਿੰਦੀ ਮੈਂ ਡਰਦੀ ਮਾਰੀ ਇੰਗਲੈਂਡ ਭੱਜ ਗਈ, ਮੁੜ ਕੇ ਵੀ ਵਾਪਸ ਆ ਕੇ ਦੇਖਿਆ, ਕਹਿੰਦੀ ਬਹੁਤ ਮੂੰਹ ਦਾ ਮਿੱਠਾ ਬਹੁਤ ਬਣਦਾ ਸੀ, ਇਹਦੀ ਜ਼ੁਬਾਨ ਬਹੁਤ ਮਿੱਠੀ ਆ, ਪਰ ਇਹਨੇ ਕਹਿੰਦੀ ਗੁੰਡਾਗਰਦੀ ਬਦਮਾਸ਼ੀ ਬਹੁਤ ਕੀਤੀ ਮੇਰੀ, ਕਹਿੰਦੀ ਸਕੋਰਪੀਓ ਗੱਡੀ ਮੰਗ ਕੇ ਲੈ ਜਾਣੀ।
ਤੇ ਇਸ ਚੀਜ਼ ਤੇ ਵੀ ਥੋੜਾ ਨਜ਼ਰ ਮਾਰਿਓ ਜ਼ਰੂਰ ਵੀ ਇਹ ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਆ, ਇਹ ਧਰਮ ਦੇ ਜਿਹੜੇ ਵਪਾਰੀ ਬਣੇ ਹੋਏ ਆ, ਇਹਨਾਂ ਲੋਕਾਂ ਕਰਕੇ ਸਾਡੇ ਬੰਦੇ ਆਪਦਾ ਧਰਮ ਛੱਡ ਰਹੇ ਆ। ਧਰਮ ਦੇ ਨਾਮ ਤੇ ਜਿਹੜੀ ਕੱਟੜਪੰਥੀ ਦਿਖਾ ਰਿਹਾ ਨਾ, ਇਹ ਧਰਮ ਨਾਲ ਜੋੜ ਨਹੀਂ ਰਹੇ। ਸਿੱਖੀ ਦਾ ਪ੍ਰਚਾਰ ਕਿਤੇ ਵੀ ਨਹੀਂ ਹੋ ਰਿਹਾ। ਇਹ ਤਾਂ ਇੰਨੀ ਰਿਸਟ੍ਰਿਕਸ਼ਨਸ ਲਾ ਰਿਹਾ ਹਰੇਕ ਚੀਜ਼ ਦੇ ਉੱਪਰ, ਆਹ ਹੀ ਨਹੀਂ ਕਰਨਾ, ਉਹ ਨਹੀਂ ਕਰਨਾ, ਇਦਾਂ ਨਹੀਂ ਕਰਨਾ। ਉਹ ਲੋਕੀ ਕਹਿੰਦੇ ਜੇ ਇੰਨੀਆਂ ਹੀ ਕੁੱਤੇ ਵਰਗੋਂ ਤੁਸੀਂ ਭੌਂਕਣਾ ਆ, ਅਸੀਂ ਤੁਹਾਡਾ ਧਰਮ ਹੀ ਛੱਡ ਦਿੰਦੇ ਆ। ਸੋ ਪਹਿਲੇ ਮੈਨੂੰ ਫੀਲ ਹੁੰਦਾ ਕਿ ਸ਼ਾਇਦ ਆਮ ਓਨਲੀ ਵਨ ਪਰਸਨ ਜਿਹਨੇ ਆਵਾਜ਼ ਚੱਕੀ ਆ, ਪਰ ਹੁਣ ਜਦੋਂ ਮੈਂ ਦੇਖਿਆ ਸੋਸ਼ਲ ਮੀਡੀਆ ਭਰਿਆ, ਬਹੁਤ ਲੋਕਾਂ ਦੇ ਮੈਸੇਜ ਆਏ, ਬਹੁਤ ਲੋਕਾਂ ਨੇ ਮੇਰੇ ਨੰਬਰ ਮੰਗੇ, ਮੇਰੇ ਨਾਲ ਗੱਲ ਕੀਤੀ ਕਿ ਤੁਸੀਂ ਬਿਲਕੁਲ ਸਹੀ ਕੀਤਾ। ਥੋੜਾ ਜਿਹਾ ਹੌਸਲਾ ਤੇ ਕੌਨਫੀਡੈਂਸ ਵੀ ਹੋਇਆ ਕਿ I'm doing a good job. ਇਹਦੇ 'ਚ ਮੇਰਾ ਕੋਈ ਪਰਸਨਲ ਕੁਝ ਵੀ ਲੈਣ ਦੇਣ ਨਹੀਂ, ਮੈਨੂੰ ਕੋਈ ਇਹਦੇ ਵਿੱਚ ਕਮਿਸ਼ਨ ਨਹੀਂ ਮਿਲਦਾ, ਕੋਈ ਮੈਨੂੰ ਸੈਲਰੀ ਨਹੀਂ ਮਿਲਦੀ। ਮੈਂ ਜੋ ਕਰ ਰਹੀ ਹਾਂ ਆਪਣੇ ਸਿੱਖ ਕੌਮ ਵਾਸਤੇ ਕਰ ਰਹੀ ਹਾਂ। ਅੱਜ ਸ਼ਾਇਦ ਕੌਮ ਦੇ ਲੋਕ ਮੈਨੂੰ ਚੰਗਾ ਨਹੀਂ ਸਮਝਣਗੇ, ਪਰ ਆਉਣ ਵਾਲੇ ਸਮੇਂ 'ਚ ਸ਼ਾਇਦ ਉਹਨਾਂ ਨੂੰ ਗੱਲਾਂ ਚੇਤੇ ਆਉਣਗੀਆਂ ਕਿ ਮੈਂ ਕੌਮ ਦੇ ਹੱਕ ਦੀ ਗੱਲ ਕਰਦੀ ਹਾਂ। ਪਰ ਹਰ ਇੱਕ ਬੰਦੇ ਦਾ ਕੰਮ ਕਰਨ ਦਾ ਤਰੀਕਾ ਵੱਖਰਾ ਹੈ। ਮਾਨ ਸਾਹਿਬ, ਤੁਹਾਡਾ ਤਰੀਕਾ ਵੱਖਰਾ ਹੈ, ਮੇਰਾ ਜੰਗ ਲੜਨ ਦਾ ਤਰੀਕਾ ਵੱਖਰਾ ਹੈ। ਬਸ ਤੁਹਾਤੋਂ ਬੇਨਤੀ ਹੈ, ਅਸੀਂ ਸਾਰੇ ਤੁਹਾਡੇ ਨਾਲ ਆ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰੱਖੇ।